ਉੱਤੇ ਜੇ ਅਸੀਂ ਫੂਕ ਲਾਣੀ ਇਹਨੇ ਸਿੱਧੇ ਇੱਕ ਸੌ ਇੱਕ ਫੁੱਟ ਉੱਤੇ ਉੱਡ ਜਾਣਾ। ਬੁਰੇ ਜਦੋਂ ਜੀ ਇਹਨੇ ਤਾਂ ਉੱਡ ਜਾਣਾ ਤੇ ਮੋਚਾ ਚਾਰ ਕੱਟ ਪੰਜਾਬੀ ਕੀ ਚੱਲਣ ਖੇਡਾਂ ਵਿਖਾਈਏ, ਪਰ ਇੱਕ ਬਈ ਮਿਸ ਪੂਜਾ ਨੂੰ ਪਕੜੇ ਇੱਥੇ ਮੈਦਾਨ 'ਚ ਬੈਠ ਜਾ, ਠੀਕ ਜਾ। ਤੇਰਾ ਨਾਂ ਕੀ ਹੈ ਬਾਈ ਜੀ?
ਮੇਰਾ ਨਾਂ ਦੀਪ।
ਦੀਪ ਜੀ, ਤੇਰੇ ਕੰਨੀ ਜਾਨਵਰ ਨੂੰ ਛੱਡ ਦਈਏ, ਲੜੇਗਾ ਕਿ ਭੱਜੇਗਾ?
ਹਾਂਜੀ। ਆਂਦੇ। ਤਲਾਂਗਾ।
ਇੱਕ ਵਾਰ ਕੇ ਦੋ ਵਾਰ?
ਦੋ ਵਾਰ।
ਲੜਦਾ ਲੜਦਾ ਥੱਲੇ ਰਹੇਗਾ ਕੁੱਤੇ।
ਉੱਤੇ।
ਮੇਰੇ ਜਾਨਵਰ ਦੇ ਦੋ ਭਰਾ ਨੇ।
ਮੇਰਾ ਤਿੰਨ।
ਮੇਰੇ ਜਾਨਵਰ ਦੇ ਦੋ ਚਾਰ ਗੁਆਂਢੀ ਵੀ ਆ।
ਮੇਰਾ ਸਾਰਾ ਪਿੰਡੀ ਆ।
ਜਾਨਵਰ ਦੇ ਦੋ ਪਾਪੇ ਵੀ ਆ।
ਮੇਰਾ ਇੱਕ ਪਾਪਾ।
ਮੇਰੇ ਜਾਨਵਰ ਦਾ ਵਿਆਹ ਵੀ ਕਰ ਦਿੱਤਾ ਮੈਂ।
ਮੇਰਾ ਨਹੀਂ ਹੋਇਆ।
ਕਰੀਂਦਾ ਹਾਂ।
ਕਰ ਦੇ।
ਕੀ?
ਵਿਆਹ।
ਕਿਹਦਾ?
ਮੇਰਾ।
ਤੇਰੇ ਵਿਆਹ ਦੇ ਵਿੱਚ ਪੈਸੇ ਕਿੰਨੇ ਲਾ ਦਈਏ ਬੋਲ ਫਿਰ ਅੱਜ?
ਲੱਖ।
ਜਦੋਂ ਤੇਰਾ ਲੱਖ ਨਾਲ ਵਿਆਹ ਹੋ ਜਾਊਗਾ, ਘਰ ਵਾਲੀ ਕਿਹਦੀ?
ਮੇਰੀ।
ਵਹੁਟੀ?
ਮੇਰੀ।
ਮਾਸੀ?
ਮਾਸੀ ਤੇਰੀ।
ਚੌੜੇ ਕੰਨਾਂ ਵਾਲੀ ਆ। ਘਰੋਂ ਵਿਆਹ ਕਰੀਏ ਫੇਰ ਮਤਾਰੀ ਦੀ ਮਾਸੀ। ਚੱਲ ਠੀਕ ਹੈ ਬਾਈ ਜੀ, ਉਹ ਮੇਰੀ ਮਾਸੀ ਤੇ ਮੈਂ ਤੇਰਾ ਮਾਸੜ। ਇੱਧਰ ਆ ਜਾ ਪਰ।
ਆ ਗਿਆ ਮਾਸੀ।
ਮਸ਼ੀਨ ਪੈਸੇ ਲੈਣੇ ਆ ਕਿ ਪੈਸੇ ਲਈ ਮਸ਼ੀਨ ਆ?
ਮਸ਼ੀਨ।
ਚੱਲ ਲੈ ਕੇ ਮਸ਼ੀਨ ਮੈਦਾਨ ਦੇ ਅੰਦਰ। ਭਰਾ ਇਹਦੇ ਵਿੱਚ ਪੈਸੇ ਵੇਖ ਲੈ ਕਿੰਨੇ ਨੇ
ਇਹਦੇ ਵਿੱਚ ਹੈ ਤਾਂ ਹੈ ਨਹੀਂ।
ਜੇਬ 'ਚ।
ਇਹ
ਇਹ ਲੱਕੜ ਇੱਥੇ ਭੇਜ ਦੇ। ਸਿੱਕ ਲੈ ਮੰਤਰ ਆ ਬੁਨੀਆਰੀ ਕੀਤਾ ਲੱਕੜ ਜ਼ਮੀਨ ਤੇ ਲਾਇਆ ਜੀ ਹੱਥ ਥੱਲੇ ਧਰ ਕੇ ਮਿੱਟੀ ਚੱਕ ਕੇ ਤਲੀ ਤੇ ਹੱਥਾਂ ਦਾ ਰਗੜਾ ਮੁੱਠ ਵੱਜ ਕੀ ਆ ਜੀ। ਵੇਖੋ ਘੁਮਾ ਕੇ ਚੋਰ ਕਿੰਨੇ ਬਣ ਗਏ?
ਵੀਹ।
ਦਸ। ਕਹਿੰਦੇ ਵੀਹ ਕਰ ਦੇ।
ਦਸ।
ਕਿਹੜੇ ਹੱਥਾਂ 'ਚ ਦਸ ਰੁਪਈਏ?
ਸੱਜੇ ਚਾ।
ਕਿਹੜੇ 'ਚ? ਵੀਹ ਰੁਪਈਏ ਝੋਲੀ 'ਚੋਂ ਬਣਾ ਦੀਆਂ, ਜੇਬ 'ਚੋਂ ਬਣਾ ਦੀਆਂ, ਦੱਬ 'ਚੋਂ ਬਣਾ ਦੀਆਂ ਕਿ ਮੈਦਾਨ 'ਚੋਂ?
ਖੱਬੇ ਚਾ। ਮੈਦਾਨ ਚ।
ਮੁੱਠੀ 'ਚ ਕਿੰਨੇ? ਇੱਕ ਮੈਂ ਝੋਲੀ 'ਚ ਜੜੀ ਬੂਟੀ ਲਾਂਗਾ ਜਿਹੜੀ ਕਿਤੇ ਵੀਹ ਕਰੇਗੀ।
ਦਸ।
ਪੰਜਾ ਦਸ ਹੋ ਜਾ ਵੀਹ ਕਰ ਦੇ ਵੀਹ ਪੰਜਾ ਵੀਹ ਟਵਾਲੀਆ।
ਪਾਲੇ।
ਮੈਂ ਪੈਣੀ ਮੈਂ ਵਿਖਾਨਾ। ਆਹ ਵੇਖ ਇੱਕ ਢਾਲਾ ਹੱਥ ਬਿਲਕੁਲ ਖਾਲੀ, ਆ ਵੀ ਖਾਲੀ, ਆ ਵੀ ਖਾਲੀ। ਚਲੋ ਦੱਬ ਚੋਂ ਤਾਂ ਨਹੀਂ ਕਹਿਣਗੇ ਪਾ ਲੈ। ਕਿੰਨੇ ਹੋ ਗਏ?
ਵੀਹ।
ਵੀਹ ਨਹੀਂ ਦਸ ਨੇ। ਮੇਰੇ ਕੋਲ ਆ ਜਾ ਭੱਜ ਕੇ। ਆਹ ਹੱਥ ਇੱਥੇ ਧਰਤਾ, ਆਹ ਹੱਥ ਇੱਥੇ। ਇੱਕ ਢਾਲਾ ਤੇਰੇ ਹੱਥ ਤੇ ਤੇ ਇੱਕ ਢਾਲਾ ਤੇਰੇ ਨੱਕ ਤੇ ਰੱਖੀ। ਅੰਤਰੂ ਮੰਤਰੂ ਜੰਤਰੂ ਚੌਰਲੂ ਟੀਚਾ ਕੁਚੜੂ ਮਿੱਟੀ ਚੱਕੀ ਝਾੜੀ ਜੀ ਨੱਕ ਨੂੰ ਫੜਿਆ ਜੀ ਆਨ। ਕਿੰਨੇ ਹੋ ਗਏ?
ਵੀਹ।
ਹੋਰ ਦੋ ਕੜੇ ਪਕੜ ਲੈ ਜੀ ਮੂਹਰੇ, ਇੱਕ ਕੜਾ ਉੱਥੇ ਰੱਖਿਆ ਤੇ ਇੱਕ ਕੜਾ ਮੈਨੂੰ ਲਿਆ ਦੇ। ਭੱਜ ਕੇ ਜਾ ਤੇ ਭੱਜ ਕੇ ਆ।
ਆ ਕੀ ਹੋ ਗਿਆ?
ਜੋੜ ਦਿੱਤੇ। ਓਏ ਆ ਵੇਖ ਲੈ ਬਈ ਜੀ, ਆਹ ਕੜਾ ਕੱਲਾ ਤੇ ਆ ਕੱਲੇ ਕੱਲੇ ਨੇ ਕਿ ਜੁੜੇ ਹੋਏ?
ਹੂੰ। ਕੱਲੇ ਕੱਲੇ।
ਤੂੰ ਐ ਲਗਾ ਇੱਕ ਦੋ ਤਿੰਨ ਚਾਰ ਲੂਟੀ ਚ ਖੜਕੰਨੀ ਖੜਕੰਨਾ ਚੈਂਚੜੀ ਕਲਾਪੋ ਭੰਬੋ ਲਗਾਈ ਇਹ ਦਮਾਦਮ।
ਆਈ ਲਾੜੇ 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 ਲਾੜੇ।
ਐਵੇਂ ਨਹੀਂ, ਇਹ ਕੜੇ ਬੋਲ ਤੇਰੇ ਪਰਦੇ ਚ ਕੱਢਦੀ ਆ ਕਿ ਆਪਣੇ ਪਰਦੇ ਚ ਕਿ ਸਾਹਮਣੇ?
ਸਾਹਮਣੇ।
ਬੋਲ ਇੱਕ ਦੋ ਤਿੰਨ ਚਾਰ ਲੂਟੀ ਚੱਕ।
ਇੱਕ।
ਦੋ ਕੜੇ ਪਕੜ, ਕੱਲਾ ਕੱਲਾ ਰੱਖ ਦੇ। ਐਵੇਂ ਨਹੀਂ, ਆਈ ਨਹੀਂ ਲਗਾ ਕੇ ਕਾ ਘੁਮਾ ਕੇ ਚੋਰ ਲੂ ਢੀ ਚੱਕ।
ਚੁੱਲੂ। ਟੀ ਜੱਗ।
ਫਿਰ ਬੋਲਿਆ ਢੀ ਚੱਕ।
ਟੀ ਜੱਗ।
ਤਾਰੇ ਚੋਰ ਲੂ
ਚੁੱਲੂ।
ਢੀ ਚੱਕ।
ਟੀ ਜੱਗ।
ਰੇ ਬੋਲ ਕੜੇ ਮੈਂ ਚਮੂਰੇ ਝੋਲੀ ਚ ਰੱਖਦੀ ਆ ਕਿ ਮੈਦਾਨ ਚ?
ਮੈਦਾਨ 'ਚ।
ਚੱਲ ਫਿਰ ਵਿਖਾ ਆਪਣਾ ਖੇੜਾ। ਜੰਬੂਰੀ ਜੋ ਗੱਲ ਪੁੱਛੀ ਅੱਜ ਤੇਰੇ ਤੇ ਇੱਥੇ ਕਾਲੀ ਜ਼ੋਰ ਦਾ ਲੈ, ਉੱਚੀ ਬੋਲ ਦੱਬ ਕੇ।
ਸ਼ਾਬਾਸ਼। ਦੱਸਾਂਗੇ। ਮਰਦੀ ਜੋਰ ਨਾਲ। ਮਰਦੀ ਜੋਰ ਨਾਲ।
ਅੱਜ ਨਹੀਂ ਦੱਸਣੀ ਤੂੰ।
ਦੱਸਾਂਗੀ।
ਐਨੂੰ ਵੀ ਦੱਸ, ਐਨੂੰ ਵੀ ਦੱਸ।
ਗੁੱਡੀ। ਮੁੰਡਾ।
ਤੂੰ ਗੁੱਡੀ ਤੇ ਮੁੰਡਾ ਲੰਬੇ ਪੈਨੇ ਦੇਖੀ ਐ ਸੜਨਾ ਮੰਤਰ। ਐਨੂੰ ਵੀ ਦੱਸ।
ਕਮੀਜ਼ ਦੇ ਬਟਨ।
ਤੂੰ ਕਮੀਜ਼ ਦੇ ਬਟਨ ਦੇਖ ਲੈਣਾ ਥੁੜਵਾ ਮੰਤਰ। ਐਨੂੰ ਵੀ ਦੱਸ।
ਬੁੱਢੇ ਦੀ ਦਾੜੀ।
ਤੂੰ ਬੁੱਢੇ ਦੀ ਦਾੜੀ ਦੇਖ ਲਈਏ, ਹੋਰ ਗੱਲ ਪੁੱਛੀਏ।
ਦੱਸਾਂਗੇ।
ਕਲੀਨ ਦੇ ਮੰਤਰ ਐਨੂੰ ਵੀ ਦੱਸ ਦੇ।
ਦਰਖਤ।
ਤੂੰ ਦਰਖਤ ਵੇਖ ਲਿਆ ਜੀ ਮੂਹਰੇ, ਹੋਰ ਗੱਲ ਪੁੱਛੀਏ।
ਦੱਸਾਂਗੇ।
ਖਟੇਰਾ ਦੇ ਸਮੰਤਰ ਨਹੀਂ ਦੱਸਣੇ।
ਦੱਸਾਂਗੇ।
ਉਹਨੂੰ ਵੀ ਦੱਸ।
ਮੋਟਰਸਾਈਕਲ।
ਡੁੱਬ ਗਈਆਂ ਈਆਂ,
ਨਲਕਾ।
ਡੁੱਬ ਗਈਆਂ ਚੇਚ ਕੇ। ਤੂੰ ਹੋਰ ਨਹੀਂ ਦੱਸੇਂਗਾ?
ਦੱਸਾਂਗਾ।
ਕਾਹਦੀ ਜ਼ੋਰ ਨਾਲ?
ਮਰਦੀ ਜੋਰ ਨਾਲ।
ਚੇਡਾ ਨਾਰਾ ਫਿਰ ਇਹਨੂੰ ਵੀ ਦੱਸ।
ਬੂਟ।
ਕੌਂਦਲਾ ਮੰਤਰ ਇਹਨੂੰ ਵੀ ਦੱਸ।
ਅੱਖੀਆਂ ਦੀ ਐਨਕ।
ਤੂੰ ਅੱਖੀਆਂ ਦੀ ਐਨਕ ਦੇਖੀ ਹੋਵੇਗੀ, ਹੋਰ ਗੱਲ ਪੁੱਛੀਏ।
ਪੁੱਛਾਂਗੇ।
ਇੱਕ ਤੇ ਤੀਸ ਨਾ ਰੱਖਿਆ ਤੇ ਡੇਂਗ ਲਾ ਦੇ ਫਿਰ।
ਓਮ ਦਾਲੀ।
ਹਾਂ ਜੀ,
ਇੱਕ ਦੀ ਮੈਂ ਪਛਾਣ ਕਰਾਂਗਾ।
ਹਾਂ
ਜਿਹੜਾ ਮੈਨੂੰ ਰੱਬ ਦੇ ਨਾਂ ਤੇ ਵੀਹ ਰੁਪਈਏ ਦਾਨ ਕਰੇਗਾ।
ਹਾਂ। ਕੁਝ ਮੂਰੇ ਤੂੰ ਇੱਥੇ ਵੀਹ ਰੁਪਈਏ ਦਾਨ ਕਰ ਦੇਗਾ, ਸੋਚ ਤਾਂ ਨਹੀਂ ਕਰਨਾ?
ਕਰ ਦੇਗਾ। ਨਹੀਂ ਕਰਨਾ।
ਕਦੇ ਘਬਰਾ ਜਾਏ।
ਨਹੀਂ ਕਰਵਾਉਂਦਾ।
ਇਹ ਦੱਸੋ, ਕਿਹੜਾ ਪਿੰਡ ਆ ਤੁਹਾਡਾ?
ਪਿੰਡ ਸਾਡਾ ਜੀ ਹਿਮਾਚਲ ਪ੍ਰਦੇਸ਼, ਪੌਂਟਾ ਸਾਹਿਬ,
ਹੂੰ, ਇੱਥੇ ਕਿੱਥੇ ਰਹਿੰਦੇ ਹੋ?
ਕਲਿਆਣ ਖੁੱਟ ਜਾ।
ਖੁੱਟ ਜਾ ਕੇ।
ਉਹਨੂੰ ਕਿਹਾ ਮੈਂ ਖੜਾ ਹੋ ਜਾ।
ਅੱਛਾ, ਅਤੇ ਕੀ ਕਰਦੇ ਹੋ ਤੁਸੀਂ? ਖੇਡਾਂ ਕਿੱਥੇ ਕਿੱਥੇ ਦਿਖਾਉਂਦੇ ਹੋ?
ਅਸੀਂ ਜੀ ਹਰੇਕ ਸ਼ਹਿਰਾਂ ਦੇ ਵਿੱਚ, ਹਰੇਕ ਦੂਰ ਦੂਰ ਘੁੰਮ ਕੇ ਆਉਂਦੇ ਹਾਂ ਜੀ।
ਹੂੰ ਹੂੰ ਅਤੇ ਕਿੱਥੋਂ ਸਿੱਖਿਆ ਇਹ?
ਗੁਰੂ ਬਿਨਾਂ ਜੀ ਗਤ ਨਹੀਂ, ਸਾਧ ਬਿਨਾਂ ਪਤ ਨਹੀਂ, ਦਲੀ ਮਿਲ ਦਾ ਮਿਲਣਾ ਕੌਣ ਗੁਰ ਤੇ ਕੌਣ ਚੇਲਾ ਜੀ। ਗੁਰੂ ਬਣਾ ਕੇ ਜਿਸ ਸਿੱਖਿਆ ਪੂਰਾ।
ਅੱਛਾ, ਕੀ ਕਿਹਨੂੰ ਗੁਰੂ ਧਾਰਿਆ ਸੀ ਤੁਸੀਂ?
ਅਸੀਂ ਮਹਿੰਦਰ ਸਿੰਘ ਹੈ ਜੀ, ਸਾਡਾ ਗੌੜ ਬੰਗਾਲ ਦੇ ਵਿੱਚ ਰਹਿੰਦਾ ਗੁਰੂ।
ਤੁਹਾਡੇ ਖਾਨਦਾਨ 'ਚ ਬਾਕੀ ਵੀ ਖੇਡਾਂ ਪਾਉਂਦੇ ਆ?
ਹਾਂਜੀ, ਜੇ ਪਿੱਛੋਂ ਦੀ ਆਇਆ ਜੀ।
ਅੱਛਾ, ਅਤੇ ਤੁਸੀਂ ਅੱਜ ਮੇਰੇ ਨਾਲ ਮੋਟਰਸਾਈਕਲ 'ਤੇ ਚੜ੍ਹੇ, ਤੁਸੀਂ ਕਿੰਨੇ ਸਾਲ ਬਾਅਦ ਮੋਟਰਸਾਈਕਲ 'ਤੇ ਚੜ੍ਹੇ ਹੋ?
ਨੌ ਸਾਲ ਬਾਅਦ।
ਉਮਰ ਕਿੰਨੀ ਆ?
ਦਸ।
ਇੱਕ ਸਾਲ ਦਾ ਚੜ੍ਹਿਆ ਸੀ ਪਹਿਲਾਂ।
ਹਾਂਜੀ।
ਅਤੇ ਹੋਰ ਕੌਣ ਕੌਣ ਆ ਪਰਿਵਾਰ 'ਚ ਤੁਹਾਡੇ?
ਪਰਿਵਾਰ ਜੀ ਬਸ ਦੋ, ਅਸੀਂ ਦੋ ਭਾਈ ਹਾਂ ਜੀ, ਸੱਤ ਸਾਡੀਆਂ ਭੈਣਾਂ ਨੇ ਤੇ ਬਾਕੀ ਜੀ ਜਿਹੜਾ ਡੈਡੀ ਸੀ ਜੀ, ਉਹ ਦੂਸਰੀ ਲੈ ਕੇ ਜੀ ਭੱਜ ਗਿਆ, ਪਤਾ ਨਹੀਂ ਜੀ ਕਿੱਦਾਂ ਦੂਸਰੇ ਨੇ ਵਿਆਹ ਕਰ ਬੈਠਾ ਜੀ ਸਾਡੀ ਮੰਮੀ ਨੂੰ ਛੱਡ ਕੇ ਜੀ। ਤੇ ਸਾ ਅਸੀਂ ਤਾਂ ਕਰਕੇ ਨਹੀਂ ਅਸੀਂ ਸਕੂਲ ਦੇ ਵਿੱਚ ਪੜ੍ਹਦੇ, ਤਾਂ ਅਸੀਂ ਭੈਣਾਂ ਦਾ ਵਿਆਹ ਕਰਨਾ ਚਾਹੁੰਦੇ ਜੀ, ਤਾਂ ਬਾਅਦ ਦੇ ਵਿੱਚ ਕੁਛ ਆਪਣੇ ਲਈ ਸੋਚਾਂਗੇ। ਪਹਿਲਾਂ ਅਸੀਂ ਭੈਣਾਂ ਨੂੰ ਘਰੋਂ ਤੋਰਨਾ ਚਾਹੁੰਦੇ ਹਾਂ ਜੀ।
ਕਿੰਨੀਆਂ ਕੁ ਭੈਣਾਂ ਤੁਹਾਡੀਆਂ?
ਭੈਣਾਂ ਜੀ ਸਾਡੇ ਤੋਂ ਵੱਡੇ, ਅਸੀਂ ਛੋਟੇ ਹਾਂ ਜੀ।
ਅੱਛਾ, ਅਤੇ ਹੁਣ ਕਿੰਨੀ ਕੁ ਕਮਾਈ ਹੋ ਜਾਂਦੀ ਹੈ ਜਿਹੜਾ ਤੁਸੀਂ ਖੇਡਾਂ ਪਾਉਂਦੇ ਹੋ ਪਿੰਡਾਂ ਦੇ ਵਿੱਚ?
ਇਹ ਜੀ ਬਸ ਹੋ ਜਾਂਦੇ ਤਿੰਨ ਚਾਰ ਸੌ ਰੁਪਈਆ ਇੱਕ ਦਿਨ ਦਾ ਬਣ ਜਾਂਦਾ ਹੈ।
ਅਤੇ ਖਰਚਾ ਕੀ ਕੀ ਹੋ ਜਾਂਦਾ ਤੁਹਾਡਾ?
ਬਸ ਖਰਚਾ ਜੀ ਬਸ ਦਾਲ ਰੋਟੀ ਆ ਜਾਂਦੀ ਹੈ ਤੇ ਬਾਕੀ ਚਾਹ ਮੰਗ ਲਈ ਹੁੰਦੇ ਜੀ ਅਸੀਂ ਤੜਕੇ ਜਾ ਕੇ।
ਨਸ਼ਾ ਪੱਤਾ ਕੋਈ ਕਰਦੇ ਹੋ?
ਨਹੀਂ ਜੀ।
ਘਰੇ ਕੋਈ ਹੋਰ ਕਰਦਾ?
ਨਹੀਂ ਜੀ।